ਮੈਂ ਬਲਕਰਨ ਸਿੰਘ ਬਰਾੜ, ਜ਼ਿਲ੍ਹਾ ਸਕੱਤਰ ਸੀਪੀਆਈ, ਸੂਬਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਜੋ ਅਮਰੀਕਾ ਦੇ ਇਸ਼ਾਰੇ ਤੇ ਇਜ਼ਰਾਈਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਫਲਸਤੀਨ ਦੇ ਅੰਦਰ, ਗਾਜ਼ਾ ਪੱਟੀ ਦੇ ਅੰਦਰ ਗੈਰ ਮਨੁੱਖੀ ਤਰੀਕੇ ਦੇ ਨਾਲ, ਤਾਨਾਸ਼ਾਹੀ ਤਰੀਕਿਆਂ ਦੇ ਨਾਲ ਜੋ ਮਨੁੱਖਤਾ ਦਾ ਨਰਸੰਹਾਰ ਕੀਤਾ ਜਾ ਰਿਹਾ, ਘਾਣ ਕੀਤਾ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਨੇਤਨਯਾਹੂ, ਜੋ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਪੁਤਲੇ ਅੱਜ ਸੀਪੀਆਈ ਤੇ ਸੀਪੀਐਮ ਦੋਨੇ ਖੱਬੇ ਪੱਖੀ ਪਾਰਟੀਆਂ ਦੇ ਆਗੂਆਂ ਤੇ ਵਰਕਰਾਂ ਨੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੂੰ ਦੇ ਪੁਤਲੇ ਸਾੜੇ ਆ। ਤੇ ਅਸੀਂ ਇਸ ਇਹਨਾਂ ਨੀਤੀਆਂ ਦਾ, ਜੋ ਸਾਮਰਾਜੀਵਾਦੀ ਦੇਸ਼ ਨੇ ਅਮਰੀਕਾ ਦੀ ਅਗਵਾਈ ਦੇ ਅੰਦਰ ਇੱਕ ਪਾਸੇ ਜਿੱਥੇ ਦੁਨੀਆ ਦੇ ਰਿਸੋਰਸਾਂ ਤੇ ਕਬਜ਼ਾ ਕਰਨ ਦੇ ਲਈ ਮਨੁੱਖਤਾ ਦਾ ਘਾਣ ਕਰ ਰਹੇ ਆ, ਦੁਨੀਆ ਨੂੰ ਪਰਮਾਣੂ ਜੰਗ ਵੱਲ ਲਿਜਾ ਰਹੇ ਆ, ਤੀਜੀ ਵਰਲਡ ਵਾਰ ਵੱਲ ਲਿਜਾ ਰਹੇ ਆ, ਅਸੀਂ ਇਸ ਦਾ ਸਖਤ ਵਿਰੋਧ ਕਰਦੇ ਆ ਤੇ ਅਸੀਂ ਨਿੰਦਾ ਕਰਦੇ ਆ ਜੋ ਗਾਜ਼ਾ ਪੱਟੀ ਦੇ ਅੰਦਰ ਬੱਚਿਆਂ ਦਾ, ਔਰਤਾਂ ਦਾ ਘਾਣ ਕੀਤਾ ਜਾ ਰਿਹਾ ਹੈ। ਗਾਜ਼ਾ ਪੱਟੀ ਖਾਲੀ ਕਰਾਉਣ ਦੀਆਂ ਨੀਤਾਂ ਦੇ ਨਾਲ ਇਹਨਾਂ ਲੋਕਾਂ ਦੇ ਜ਼ੁਲਮ ਢਾਏ ਜਾ ਰਹੇ ਆ। ਉਹ ਅਜੇ ਜੰਗ ਖਤਮ ਨਹੀਂ ਹੋਈ ਸੀ, ਹੁਣ ਇਰਾਨ ਦੇ ਉੱਪਰ ਵੀ ਉਹਨਾਂ ਨੇ ਬੰਬ ਸਿੱਟਣੇ ਸ਼ੁਰੂ ਕਰ ਦਿੱਤੇ ਤੇ ਅੱਜ ਪੂਰੀ ਦੁਨੀਆ 'ਚ ਡਰ ਪੈਦਾ ਹੋ ਗਿਆ ਵੀ ਜਦੋਂ ਇਰਾਨ ਤੇ ਉਹ ਇਰਾਨ ਦੇ ਨਾਲ ਦੂਜੇ ਰਸ਼ੀਆ ਜਾਂ ਚਾਈਨਾ ਉਹਦੀ ਮਦਦ ਕਰ ਰਹੇ ਆ, ਤੇ ਅੱਜ ਇੱਕ ਵਰਲਡ ਵਾਰ ਦਾ ਦੁਨੀਆ ਦੇ ਅੰਦਰ ਖਤਰਾ ਪੈਦਾ ਹੋ ਗਿਆ। ਅਸੀਂ ਇਹਨਾਂ ਸਾਰੀਆਂ ਨੀਤੀਆਂ ਦਾ ਵਿਰੋਧ ਕਰਦੇ ਹਾਂ ਤੇ ਤੁਰੰਤ ਇਹ ਜੰਗ ਬੰਦ ਹੋਣੀ ਚਾਹੀਦੀ ਹੈ। ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਯੂਐਨ ਨੂੰ ਉਸ ਦੇ ਵਿੱਚ ਦਖਲ ਦੇ ਕੇ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ, ਤੁਰੰਤ ਜੰਗ ਬੰਦ ਕਰਕੇ ਤੇ ਲੋਕਾਂ ਦੇ ਲਈ ਅਮਨ ਦਾ ਜਿਹੜੀ ਦੁਨੀਆ ਇਹ ਬਣਾਉਣੀ ਚਾਹੀਦੀ ਹੈ।